ਕੋਟਕਪੂਰਾ ਦੇ ਵਿੱਚ ਨਸ਼ੇ ਨੇ ਮਹਿਜ 1 ਸਾਲ ਦੇ ਬੱਚੇ ਤੋਂ ਉਸਦਾ ਪਿਤਾ ਖੋਹ ਲਿਆ, ਹੱਸਦਾ ਵਸਦਾ ਪਰਿਵਾਰ ਉੱਜੜ ਗਿਆ। 29 ਸਾਲਾ ਨੌਜਵਾਨ ਦੀ ਜਾਨ ਇਸ ਲਈ ਚਲੀ ਗਈ ਕਿਉਂਕਿ ਉਹ ਨਸ਼ੇ ਕਰਨ ਦਾ ਆਦੀ ਸੀ ਅਤੇ ਨਸ਼ੇ ਦੀ ਓਵਰਡੋਜ਼ ਹੋਣ ਕਾਰਨ ਉਸ ਦੀ ਮੌਤ ਹੋ ਗਈ। ਨੌਜਵਾਨ ਦੀ ਮੌਤ ਤੋਂ ਬਾਅਦ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਭਾਵੁਕ ਕਰ ਦੇਣ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜੋ ਕਿ ਵੱਡੇ ਸਵਾਲ ਖੜੇ ਕਰਦੀਆਂ ਨੇ ਕਿ ਇੱਕ ਪਾਸੇ ਤਾਂ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ ਤੇ ਦੂਜੇ ਪਾਸੇ ਨੌਜਵਾਨ ਨਸ਼ੇ ਕਾਰਨ ਮੌਤ ਦੇ ਮੂੰਹ ਦੇ ਵਿੱਚ ਜਾ ਰਹੇ ਨੇ। ਪੁੱਤ ਦੀ ਇਸ ਤਰੀਕੇ ਨਾਲ ਹੋਈ ਮੌਤ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਸਰਕਾਰ ਅੱਗੇ ਗੁਹਾਰ ਲਗਾਈ ਹੈ ਕਿ ਨਸ਼ਾ ਬੰਦ ਕੀਤਾ ਜਾਵੇ ਤਾਂ ਜੋ ਕਿ ਹੋਰ ਕਿਸੇ ਦਾ ਘਰ ਨਾ ਉਜੜੇ।
ਮੇਰਾ ਨਾਮ ਅਮਰਜੀਤ ਹੈ ਜੀ। ਇਹ ਟੀਕਾ ਲਾ ਕੇ ਮੇਰਾ ਭਤੀਜਾ ਸੀ ਜੀ, ਤੇ ਸਾਡੀ ਤਾਂ ਹੁਣ ਇਹੀ ਦੁਆ ਆ ਵੀ ਸਰਕਾਰ ਦੇ ਮੂਹਰੇ ਵੀ ਜਿਹੜੇ ਇਹ ਨਸ਼ੇ ਚਲਾਏ ਆ ਉਹਨਾਂ ਨੇ, ਵੀ ਇਹ ਬੰਦ ਕੀਤੇ ਜਾਣ ਤੇ ਮੁੰਡਿਆਂ ਦੀਆਂ ਜ਼ਿੰਦਗੀਆਂ ਖਰਾਬ ਹੁੰਦੀਆਂ ਆ। ਹੁਣ ਇਹ ਮੇਰਾ ਭਤੀਜਾ ਜੀ ਛੋਟਾ, ਉਹਦਾ ਇੱਕ ਬੱਚਾ ਜੀ, ਉਹਨੇ ਨਸ਼ਾ ਖਾ ਕੇ ਮਰਿਆ। ਸਾਡੀ ਤਾਂ ਸਰਕਾਰ ਮੂਹਰੇ ਇਹੀ ਬੇਨਤੀ ਆ ਵੀ ਜਿਵੇਂ ਸਾਡੇ ਭਰਾ ਦਾ ਪੁੱਤ ਮਰਿਆ, ਉਵੇਂ ਕਿਸੇ ਹੋਰ ਦਾ ਨਾ ਮਰੇ ਤੇ ਨਸ਼ਾ ਬੰਦ ਕੀਤਾ ਜਾਵੇ। ਇਹਦੀ ਉਮਰ ਸੀਗੀ 22 23 ਕੁ ਸਾਲ ਦੀ ਸੀ ਜੀ। ਇਹ ਸਕੂਲ ਵਾਲੀ ਗੱਡੀ ਚਲਾਉਂਦਾ ਹੈ ਜੀ ਬੱਚਿਆਂ ਵਾਲੀ। ਇਹਦਾ ਡੈਡੀ ਪੁਲਿਸ ਵਿੱਚ ਹੈ ਜੀ ਮੇਰੇ ਭਤੀਜੇ ਦਾ।
ਮੇਰਾ ਅਮਰਜੀਤ, ਇਹ 29 ਸਾਲਾਂ ਦਾ ਸੀ, ਬਲਜੀਤ ਸਿੰਘ। ਇਹ ਪਿਛਲੀ ਗਲੀ 'ਚ ਗਿਆ ਭਰਾਵਾ, ਕਈ ਬਸ ਟੱਟੀ ਜਾ ਕੇ ਵੜ ਗਿਆ ਤੇ ਮਰੇ ਨੂੰ ਚੱਕਿਆ ਅੰਦਰੋਂ, ਟੀਕਾ ਹੀ ਲਾ ਲਿਆ ਬਸ। ਪਤਾ ਨਹੀਂ ਹੁਣ ਜੇ ਕਰਨ ਲੱਗਿਆ ਭਰਾਵਾ, ਹੁਣ ਤਾਂ ਸ਼ਰਾਬ ਹੀ ਪੀਂਦਾ ਸੀ। ਦੂਜੇ ਜਵਾਕਾਂ ਦੀ ਨਾ ਮੌਤ ਵੀ, ਮੇਰਾ ਤਾਂ ਚੱਲ ਪੂਰਾ ਹੋ ਗਿਆ। 29 ਸਾਲ ਦਾ, ਨਸ਼ੇ ਨਾਲ ਹੀ ਟੀਕਾ ਲਾਇਆ ਸੀ ਵੀ ਦੂਜਿਆਂ ਦੀ ਨਾ ਹੋਵੇ ਮੌਤ, ਚੱਲ ਮੇਰਾ ਤਾਂ ਪੂਰਾ ਹੋ ਗਿਆ, ਕਿਉਂਕਿ ਦੂਜਿਆਂ ਦੇ ਬੱਚੇ ਬਚ ਜਾਣ ਚੱਲ।
ਦੱਸ ਦਈਏ ਕਿ ਜਿਸ ਨੌਜਵਾਨ ਦੀ ਨਸ਼ੇ ਦੇ ਕਾਰਨ ਮੌਤ ਹੋਈ ਹੈ, ਉਸ ਦਾ ਪਿਤਾ ਪੰਜਾਬ ਪੁਲਿਸ ਦੇ ਵਿੱਚ ਹੈੱਡ ਕਾਂਸਟੇਬਲ ਹੈ। ਤਾਂ ਜੇਕਰ ਗੱਲ ਨਸ਼ੇ ਨਾਲ ਹੋਈਆਂ ਮੌਤਾਂ ਦੀ ਗਿਣਤੀ ਦੀ ਕੀਤੀ ਜਾਵੇ ਤਾਂ ਤਾਜ਼ਾ ਰਿਪੋਰਟ ਮੁਤਾਬਿਕ 1 ਅਪ੍ਰੈਲ 2020 ਤੋਂ ਲੈ ਕੇ 31 ਮਾਰਚ 2023 ਤੱਕ ਨਸ਼ੇ ਦੀ ਓਵਰਡੋਜ਼ ਕਾਰਨ 266 ਮੌਤਾਂ ਦਰਜ ਕੀਤੀਆਂ ਗਈਆਂ ਨੇ।